ਦੀ ਵੀਡੀਓ ਮੈਂ ਤੁਹਾਡਾ ਸਵਾਗਤ ਹੈ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਨਾ ਭੁੱਲਿਓ। ਹੁਣੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਕਬੂਤਰ ਔਰ ਕੁੱਕੜ। ਆਇਓ ਮਿੱਤਰੋ। ਦੇਖੋ ਮਿੱਤਰੋ, ਆਪਾਂ ਆਪਣੇ ਕਬੂਤਰ ਛੱਡੇ ਤੇ ਇਹ ਦਾਣਾ ਪਾਣੀ ਖਾ ਕੇ ਕੰਪਲੀਟ ਆਪਣਾ ਢਿੱਡ ਕਰਕੇ ਉੱਥੇ ਬੈਠ ਚੁੱਕੇ ਆ। ਇੱਕ ਬੈਠਾ ਵਾ ਆਪਣੀ ਡਾਰਲੀ, ਇਹ ਛਤਰੀ ਤੇ ਲੱਗਾ ਹੋਇਆ। ਇਹਨੇ ਹੁਣ ਉੱਡਣ ਦਾ ਜੀ ਕਰਦੇ ਦਾ, ਕਹਿੰਦਾ ਮੌਕਾ ਮਿਲੇ ਤਾਂ ਉੱਡ ਜਾ ਮੈਂ। ਆ ਬਾਕੀ ਛੱਡੇ ਭਾਈ ਆਪਾਂ ਕਬੂਤਰ ਕੁੱਕੜ। ਇਹ ਆਪਣਾ ਅਸੀਲ ਮੁਰਗਾ, ਆਪਾਂ ਇਹਦੀ ਲੜਾਈ ਵੀ ਪਾਈ ਸੀ। ਇਹ ਆਪਣਾ ਮੁਰਗਾ ਜਿੱਤ ਗਿਆ ਸੀ। ਭਾਈ ਨੇ ਮੁਰਗਾ ਚੱਕ ਲਿਆ, ਕਹਿੰਦਾ ਜੀ ਸੱਟ ਫੇਟ ਲੱਗ ਜਾਣੀ ਆਪਣੇ ਮੁਰਗੇ। ਆ ਬਾਕੀ ਆਪਾਂ ਤੋਂ ਕੜਕਨਾਥ ਮੁਰਗੇ। ਹਾਂ ਭਾਈ, ਆਪਾਂ ਡੰਗਰ ਡੰਗਰ ਨਵਾ ਕੇ ਹਟਿਆ, ਗਾਂ ਨਵਾਤੀ, ਇੱਧਰਲੀ ਇੱਕ ਆਪਾਂ ਗਾਂ ਨਵਾਤੀ ਤੇ ਆਪਣਾ ਵੱਛਾ। ਮਿੱਤਰੋ, ਆਪਣੇ ਦੋ ਖੁੱਡੇ ਪਾਏ, ਇੱਕ ਆਪਾਂ ਆਹ ਪਾਇਆ ਕੱਚਾ ਖੁੱਡਾ, ਆਹ ਪਾਇਆ ਆਪਾਂ ਇੱਕ ਵੱਡਾ। ਇਹ ਪਹਿਲਾਂ ਹੀ ਆਪਣਾ ਸੀ, ਇਹ ਆਪਾਂ ਇੱਕ ਰੱਖੇ ਇਹ 'ਚ। ਮਿੱਤਰੋ, ਅੱਜ ਦਾ ਬਲੌਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.